ਵਿਛੋੜੇ ਮਰ ਜਾਹਿ। ਦੁਰਜਨ, ਦੁਰਜਨ ਕਿਹਾ ਗਿਆ ਵਾ ਵਿਛੋੜੇ ਨੂੰ, ਦੁਰਜਨ ਕਿਹਾ ਗਿਆ ਹਉਮੈ ਨੂੰ। ਹਉਮੈ ਤੇ ਵਿਛੋੜਾ ਹੈ, ਹਉਮੈ ਕਰਕੇ ਤੇ ਵਿਛੋੜਾ, ਹਉਮੈ ਹੀ ਤੇ ਵਿਛੋੜਾ ਪਾ ਰਹੀ ਹੈ। ਨਿਤਨੇਮ ਬੰਦਾ ਕਰ ਰਿਹਾ ਵੀ ਪ੍ਰੀਤ ਬਣ ਜਾਏ, ਨੇੜੇ ਹੋ ਜਾਈਏ। ਬਾਣੀ ਪੜ੍ਹ ਰਿਹਾ ਬੰਦਾ ਵੀ ਗੁਰੂ ਦੇ ਨੇੜੇ ਹੋ ਜਾਈਏ। ਨਿਤਨੇਮ ਕਰ ਰਿਹਾ, ਗੁਰੂ ਘਰ ਜਾ ਰਿਹਾ ਵੀ ਗੁਰੂ ਦੇ ਨੇੜੇ ਹੋ ਜਾਈਏ। ਸੇਵਾ ਕਰ ਰਿਹਾ, ਗੁਰੂ ਨਾਲ ਬਣ ਆਵੇ, ਨੇੜੇ ਹੋ ਜਾਈਏ। ਪਰ ਇਹਨਾਂ ਸਾਰੇ ਯਤਨਾਂ 'ਚ ਜੇ ਕਿਤੇ ਹਉਮੈ ਆ ਗਈ ਤੇ ਵਿਛੋੜਾ ਪੈ ਜਾਣਾ। ਇਹਨਾਂ ਸਾਰਿਆਂ ਵਿੱਚ ਜੇ ਕਿਤੇ ਹਉਮੈ ਆ ਕੇ ਵੜ ਗਈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਦੱਸਿਆ ਬਾਣੀ ਵਿੱਚ, ਪਾਤਸ਼ਾਹ ਕਹਿਣ ਲੱਗੇ ਵੀ ਜਿਹੜੀ ਹਉਮੈ ਨਾ ਉਹ ਦੁਰਜਨ ਆ। ਹਉਮੈ ਜਿਹੜੀ ਆ, ਭਰਮ ਭੂਲੇ ਸਾਕਤ ਦੁਰਜਣਾ, ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ। ਗੁਰੂ ਸਾਹਿਬ ਕਹਿੰਦੇ ਹਉਮੈ ਇੱਕ ਦੁਰਜਨ ਆ। ਹਉਮੈ ਜਿਹੜਾ ਦੁਰਜਨ ਬਣ ਕੇ, ਦੁਰਜਨ ਸਮਝਦੇ ਹੋ? ਜਨ ਕਹਿੰਦੇ ਨੇ ਚੰਗਾ ਮਨੁੱਖ, ਦੁਰਜਨ ਜਿਵੇਂ ਦੁਰਮਤ ਸ਼ਬਦ ਆਪਾਂ ਜ਼ਿਕਰ ਕੀਤਾ, ਦੁਰਮਤ ਭੈੜੀ ਮਤ, ਦੁਰਜਨ ਭੈੜਾ ਬੰਦਾ, ਭੈੜੀ ਵਿਚਾਰ, ਭੈੜੀ ਵਿਚਾਰ ਹਉਮੈ ਅਹੰਕਾਰ, ਹਉਮੈ ਨਾਮੈ ਨਾਲ ਵਿਰੋਧ ਹੈ। ਦੋਏ ਨਾ ਵਸੇ ਇੱਕ ਥਾਏ, ਜਬ ਹਮ ਹੋਤੇ ਤਬ ਤੂੰ ਨਾਹੀ। ਵਿਰੋਧ ਆ, ਇਹ ਵਿਰੋਧ ਚੱਲਦਾ ਰਿਹਾ ਸ਼ੁਰੂ ਤੋਂ ਹੀ, ਗਾਂਹ ਵੀ ਚੱਲਦਾ ਰਹਿਣਾ। ਹਉਮੈ ਜਿੱਥੇ ਹੋਊਗੀ ਉੱਥੇ ਰੱਬ ਦਾ ਨਾਂ ਨਹੀਂ ਆਉਣਾ, ਤੇ ਜਿੱਥੇ ਨਾਮ ਹੋਊ ਉੱਥੇ ਹਉਮੈ ਨਹੀਂ ਆਉਣੀ। ਤੇ ਬੰਦੇ ਕਈ ਵਾਰੀ ਨਾਮ ਜਪ ਕੇ ਵੀ ਹਉਮੈ ਕਰਨ ਲੱਗ ਪਏ, ਬਾਣੀ ਪੜ੍ਹ ਕੇ ਵੀ ਹਉਮੈ ਕਰਨ ਲੱਗ ਪਏ, ਉਹ ਵਿਛੇੜਾ ਬਣੇ, ਉਹ ਵਿਛੋੜਾ ਤੇ ਦੁੱਖ ਬਣਿਆ ਰਹਿਣਾ, ਉਹ ਵਿਛੋੜਾ ਮੁੱਕਣਾ ਥੋੜ੍ਹਾ। ਗੁਰੂ ਸਾਹਿਬ ਕਹਿਣ ਲੱਗੇ ਜਦੋਂ ਪ੍ਰੇਮ ਤੇਰੇ ਨਾਲ ਬਣ ਗਿਆ, ਮਨ ਮੋਹਿਆ ਗਿਆ ਤੇਰੇ ਨਾਲ ਪਿਆਰਿਆ ਮਿੱਤਰਾ, ਫਿਰ ਹੁਣ ਕੀ ਕੀਤਾ ਜਾਵੇ? ਕਹਿੰਦੇ ਫਿਰ ਦੁਰਜਨ ਤੂੰ ਜਲ ਪਾਹੜੀ, ਐ ਹਉਮੈ ਰੂਪੀ ਦੁਰਜਨ ਤੂੰ ਸੜ ਜਾ ਹੁਣ ਭਾਵੇਂ ਪਹਾੜੀ ਮਾਨੇ ਅੱਗ ਦੇ ਵਿੱਚ, ਸੜ ਜਾ ਅੱਗ ਦੇ ਵਿੱਚ ਤੂੰ ਹਉਮੈ, ਵਿਛੋੜੇ ਮਰ ਜਾਹੇ। ਇਹ ਵਿਛੋੜਿਆ ਤੂੰ ਵੀ ਮਰ ਜਾ ਪਰੇ, ਮੈਨੂੰ ਦੂਰ, ਮੇਰੇ ਰੱਬ ਤੋਂ ਮੇਰੀ ਦੂਰੀ ਪਾਉਣ ਵਾਲਿਆ ਵਿਛੋੜਿਆ ਤੂੰ ਵੀ ਮਰ ਜਾ। ਨਾਨਕ ਗੁਰਮੁਖ ਮਿਲ ਰਹੇ ਫਿਰ ਵਿਛੋੜਾ ਕਦੇ ਨਾ ਹੋਏ। ਜਦੋਂ ਗੁਰੂ ਮਿਲ ਪਿਆ ਨਾ ਫਿਰ ਵਿਛੋੜਾ ਵੀ ਮਰ ਗਿਆ। ਵਿਛੋੜਾ ਗੁਰੂ ਗ੍ਰੰਥ ਸਾਹਿਬ ਨੇ ਜਦੋਂ ਦੁਨੀਆ ਦੇ ਦੁੱਖਾਂ ਦਾ ਜ਼ਿਕਰ ਕੀਤਾ ਨਾ ਵੀ ਕਿੰਨੇ ਤਰ੍ਹਾਂ ਦੇ ਵੱਡੇ ਦੁੱਖ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਸਾਰੇ ਦੁੱਖਾਂ ਤੋਂ ਵੱਡਾ ਦੁੱਖ ਮੰਨਿਆ ਵਿਛੋੜਾ।
ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੈ ਤਨ ਧਾਇ, ਵੈਦ ਨ ਭੁਲੇ ਦਾਰੂ ਲਾਏ। ਗੁਰੂ ਗ੍ਰੰਥ ਸਾਹਿਬ ਕਹਿਣ ਲੱਗੇ ਬੜਾ ਸਭ ਤੋਂ ਵੱਡਾ ਜੇ ਕੋਈ ਦੁੱਖ ਹੈ ਤੇ ਸਭ ਤੋਂ ਪਹਿਲਾਂ ਵਿਛੋੜੇ ਦਾ। ਵਿਛੋੜੇ ਦੇ ਦੁੱਖ ਕਰਕੇ ਵੀ ਕਈ ਵਾਰ ਰੋਗ ਪੈਦਾ ਹੁੰਦੇ ਆ। ਵਿਛੋੜਾ ਕਿਸੇ ਵੀ ਨਾਲ ਪ੍ਰੇਮ ਵਿਛੋੜਾ ਪੈਂਦਾ ਹੈ, ਬੰਦੇ ਨੂੰ ਚਿੰਤਾ ਲੱਗਦੀ, ਚਿੰਤਾ ਤੋਂ ਅਗਾਂਹ ਰੋਗ ਵੱਧ ਜਾਂਦੇ। ਕਈ ਵਿਛੋੜੇ ਦੇ ਖਾਤਰ ਡਿਪਰੈਸ਼ਨ 'ਚ ਵੀ ਚਲੇ ਗਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਜਿਹੜਾ ਵਿਛੋੜਾ ਰੱਬ ਤੋਂ ਮੈਨੂੰ ਦੂਰੀ ਪਾ ਕੇ ਬੈਠਾ ਸੀ, ਜਿਹੜੇ ਵਿਛੋੜੇ ਨੇ ਕੰਧ ਕੀਤੀ ਹੋਈ ਸੀ, ਜਿਹੜੇ ਵਿਛੋੜੇ ਕਰਕੇ ਮੈਂ ਗੁਰੂ ਨਾਲ ਮਿਲ ਨਹੀਂ ਸਕਦਾ, ਜਦੋਂ ਮੈਂ ਗੁਰੂ ਦੀ ਵਡਿਆਈ ਸੁਣੀ, ਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜਿਆ, ਮਹਾਰਾਜ ਦੀਆਂ ਸਿਫਤਾਂ ਕੀਤੀਆਂ, ਫਿਰ ਕੀ ਹੋਇਆ ਭਲਾ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛੋ ਫਿਰ ਕੀ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਬਾਣੀ 'ਚ ਜ਼ਿਕਰ ਕੀਤਾ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਜਦੋਂ ਗੁਰੂ ਬਸੀਠ ਬਣ ਗਿਆ ਨਾ ਵਿਚੋਲਾ, ਫਿਰ ਵਿਛੋੜਾ ਉਹਨੇ ਪਾਸੇ ਕਰ ਦਿੱਤਾ ਹੈ। ਜਦੋਂ ਗੁਰੂ ਵਿਚੋਲਾ ਬਣ ਗਿਆ ਤੇ ਗੁਰੂ ਨੇ ਬਾਂਹ ਫੜ ਲਈ, ਜਿਹੜੀ ਵਿਛੋੜੇ ਨੇ ਵਿੱਚ ਕੰਧ ਕੀਤੀ, ਵਿਛੋੜਾ ਪਾਸੇ ਹੋ ਗਿਆ ਹੈ। ਬਾਦਸ਼ਾਹ ਕਹਿੰਦੇ ਫਿਰ ਦਰਗਹਿ ਕਾ ਬਸੀਠ ਗੁਰੂ ਬਣਿਆ ਨਾ, ਦਰਗਾਹ ਦਾ ਵਿਚੋਲਾ ਗੁਰੂ ਬਣ ਗਿਆ। ਹਰ ਨਾਮੋ ਮੰਤਰ ਦ੍ਰਿੜਾਇਂਦਾ। ਜਦੋਂ ਮਿਲੇ ਹੋਏ ਗੁਰੂ ਨੇ ਵਿਛੋੜੇ ਨਾਲੋਂ ਵਿਛੋੜਾ ਜਦੋਂ ਨਿਕਲ ਗਿਆ ਵਿੱਚੋਂ ਤੇ ਮਿਲੇ ਹੋਏ ਨੂੰ ਪਤਾ ਕੀ ਕਿਹਾ ਸਮਝਾ ਕੇ। ਹੁਣ ਮੰਨ ਲਓ ਜਿਹਦਾ ਰੋਗ ਠੀਕ ਹੋ ਜਾਏ ਨਾ, ਡਾਕਟਰ ਫਿਰ ਉਹਨੂੰ ਗਾਂਹ ਨਾ ਹਦਾਇਤਾਂ ਦਿੰਦਾ ਵੀ ਗਾਂਹ ਤੋਂ ਖਿਆਲ ਰੱਖੀ। ਜਿਹੜੇ ਬੰਦੇ ਦੀ ਕਿਡਨੀ ਰਿਕਵਰ ਹੋਈ ਹੋਵੇ ਨਾ, ਇੱਕ ਵਾਰੀ ਬੜੇ ਮੁਸ਼ਕਲ ਚੋਂ ਨਿਕਲੀ ਹੋਵੇ, ਡਾਕਟਰ ਕਹਿੰਦਾ ਗਾਂਹ ਸ਼ਰਾਬ ਨਾ ਪੀਵੀਂ, ਨਸ਼ਾ ਨਾ ਕਰੀਂ, ਤੂੰ ਕਈ ਬੜੇ ਔਖੀ ਸਟੇਜ ਤੋਂ ਮੁੜ ਕੇ ਆਇਆ ਵਾਂ ਮੁਸ਼ਕਲ ਨਾਲ, ਬੜਾ ਪੈਸਾ ਲੱਗਾ ਈ, ਬੜੀ ਮਿਹਨਤ ਲੱਗੀ, ਸਮਾਂ ਕੁਝ ਖਰਾਬ ਹੋਇਆ ਤੇਰਾ, ਹੁਣ ਦੁਬਾਰਾ ਬਚੀ, ਇੱਧਰ ਨਾ ਜਾਈਂ। ਜਿਵੇਂ ਸਿਆਣਾ ਵੈਦ, ਸਿਆਣਾ ਡਾਕਟਰ ਕਿਸੇ ਰਿਕਵਰ ਹੋਏ ਮਰੀਜ਼ ਨੂੰ ਦੁਬਾਰਾ ਹਦਾਇਤਾਂ ਕਰਦਾ ਨਾ ਵੀ ਆਹ ਚੀਜ਼ ਨਹੀਂ ਖਾਣੀ, ਆਹ ਇੱਦਾਂ ਕਰਨਾ ਹੀ ਹੋ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜਦੋਂ ਵਿਛੋੜਾ ਮੁੱਕ ਗਿਆ, ਗੁਰੂ ਨਾਲ ਮੇਲ ਮਿਲਾਪ ਹੋ ਗਿਆ, ਤੇ ਗੁਰੂ ਨੇ ਫਿਰ ਹਦਾਇਤਾਂ ਦੱਸੀਆਂ, ਕੋਈ ਤਰੀਕਾ ਦੱਸਿਆ ਵੀ ਵਿਛੋੜਾ ਜੇ ਚਾਹੁੰਨਾ ਸਦਾ ਹੀ ਮੁੱਕਿਆ ਰਵੇ, ਮੁੜ ਕੇ ਵਿਛੋੜਾ ਪਵੇ ਨਾ। ਤੇ ਫਿਰ ਪਾਤਸ਼ਾਹ ਨੂੰ ਗੁਰੂ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਆ? ਕਹਿਣ ਲੱਗੇ ਹਰ ਨਾਮੋ ਮੰਤਰ ਦ੍ਰਿੜਾਇਂਦਾ, ਵਿਛੋੜਾ ਮੁਕਾ ਚੁੱਕੇ ਪਿਆਰੇ ਨੂੰ ਹਰੀ ਦੇ ਨਾਮ ਦਾ ਮੰਤਰ ਦੇਤਾ ਵੀ ਆਹ ਕੰਮ ਕਰਕੇ ਰੱਖੀ, ਯਾਦ ਕਰਕੇ ਰੱਖੀ, ਜੇ ਮੁੜ ਕੇ ਆਖੇ ਨਾ ਵੀ ਵਿਛੋੜਾ ਨਹੀਂ ਪਏਗਾ ਫਿਰ ਕਦੇ ਵੀ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਦ੍ਰਿੜਾਇਂਦਾ, ਦ੍ਰਿੜ ਕਰ ਲਾ, ਚੰਗੀ ਤਰ੍ਹਾਂ ਵਸਾਲਾ ਅੰਦਰ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਉਹਦੇ ਨਾਲ ਕੀ ਹੋਊਗਾ? ਕਹਿੰਦੇ ਕੱਟੇ ਹਉਮੈ ਰੋਗ। ਇਹੀ ਹਉਮੈ ਵਿਛੋੜੇ ਦਾ ਕਾਰਨ ਆ। ਇਹੀ ਹਉਮੈ ਕੰਧ ਬਣੀ ਬੈਠੀ ਸੀ, ਇਹੀ ਹਉਮੈ ਜਿਹੜੀ ਸੀ ਨਾ ਉਹ ਮਿਲਣ ਨਹੀਂ ਦਿੰਦੀ। ਕਹਿੰਦੇ ਗੁਰੂ ਨੇ ਨਾਮ ਦਾ ਮੰਤਰ ਦੇ ਦਿੱਤਾ ਤੇ ਵਿਛੋੜੇ ਵਾਲਾ ਜਿਹੜਾ ਰੋਗ ਸੀ ਮੁੱਕ ਗਿਆ। ਕੱਟੇ ਹਉਮੈ ਰੋਗ ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਉਹਨਾਂ ਨੂੰ ਭਾਵੇਂ ਜਿਨ੍ਹਾਂ ਦਾ ਸੰਜੋਗ ਹੈਗਾ ਸੀ ਨਾ ਵੀ ਨਾ ਮਿਲਣਾ ਹੀ ਮਿਲਣਾ, ਉਹ ਵਿਛੜੇ ਜ਼ਰੂਰ ਭਾਵੇਂ ਫਿਰਦੇ ਸੀ, ਪਰ ਗੁਰੂ ਮਿਲ ਪਿਆ ਨਾ, ਸੰਜੋਗ ਬਣਿਆ ਸੀ, ਲਿੰਕ ਹੈਗਾ ਸੀ। ਕਈ ਵਾਰੀ ਇੱਦਾਂ ਹੁੰਦਾ ਨਾ, ਪਰਿਵਾਰ ਦੇ ਮੰਨ ਲਓ ਇੱਕ ਦਾਦੇ ਦੇ ਗਾਂਹ ਚਾਰ ਪੁੱਤ ਆ, ਦਾਦੇ ਹੋਣੀ ਚਾਰ ਭਰਾ ਨੇ, ਗਾਂਹ ਉਹਨਾਂ ਦੇ ਵੀ ਪੁੱਤ ਨੇ, ਤੇ ਉਹਨਾਂ ਦੇ ਕਈ ਵਾਰ ਸ਼ਰੀਕੇ, ਉਹ ਸ਼ਰੀਕਾ ਹੋ ਗਿਆ ਆਪਣਾ, ਤੇ ਹੋ ਸਕਦਾ ਕਈ ਵਾਰੀ ਅਣਬਣ ਹੋਈ ਹੁੰਦੀ ਹੈ, ਕੋਈ ਸਿਆਣਾ ਬੰਦਾ ਵਿੱਚੋਂ ਪੈਂਦਾ ਆਣ ਕੇ ਉਹਨਾਂ ਦੀ ਦੂਰੀ ਮੁਕਾ ਦਿੰਦਾ, ਉਹ ਫਿਰ ਮਿਲਵਰਤਨ ਲੱਗ ਪੈਂਦੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਾਣੀ ਦੇ ਬਚਨ ਆ ਵੀ ਜਿਹੜਾ ਸੰਜੋਗ ਸਾਡਾ ਪਹਿਲਾਂ ਬਣਿਆ ਸੀ ਨਾ ਰੱਬ ਨਾਲ, ਸੰਜੋਗ ਸਾਡਾ ਹੈਗਾ ਵੀ ਧੀਆਂ ਪੁੱਤ ਵਾਹਿਗੁਰੂ ਦੇ ਆ, ਪਰ ਹਉਮੈ ਕਰਕੇ ਵਿਛੜੇ ਹਾਂ। ਗੁਰੂ ਪੈ ਗਿਆ ਵਿਚੋਲਾ। ਗੁਰੂ ਨੇ ਆਖਿਆ ਤੂੰ ਕਿਹੜੇ ਬੰਨੇ ਤੁਰਿਆ ਫਿਰਦਾ ਵੇਂ, ਤੇਰਾ ਤੇ ਸੰਜੋਗ ਰੱਬ ਨਾਲ ਬਣਿਆ ਵਾ, ਤੇਰਾ ਸੰਜੋਗ ਤੇ ਕਲਗੀਧਰ ਪਾਤਸ਼ਾਹ ਨਾਲ। ਗੁਰਸਿੱਖਾ ਤੂੰ ਕਿੱਧਰ ਮੜੀਆਂ ਨੂੰ ਮੱਥੇ ਟੇਕਦਾ ਫਿਰਦਾ, ਤੇਰਾ ਸੰਜੋਗ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸਾਹਿਬ ਸੱਚੇ ਪਾਤਸ਼ਾਹ ਨਾਲ ਆ, ਤੂੰ ਕਿਹੜੀਆਂ ਪਖੰਡੀਆਂ ਦੰਬੀਆਂ ਕੋਲ ਤੁਰਿਆ ਫਿਰਦਾ, ਕਿਹੜੇ ਹਨੇਰਿਆਂ ਤੁਰਿਆ ਫਿਰਦਾ, ਸੰਜੋਗ ਤੇ ਤੇਰਾ ਉੱਧਰ ਬਣਿਆ। ਜਦੋਂ ਗੁਰੂ ਨੇ ਰਾਹ ਵਿਖਾਇਆ, ਗੁਰੂ ਨੇ ਹਉਮੈ ਕੱਢ ਦਿੱਤੀ, ਮਨ ਉਜਲਾ ਕਰਤਾ, ਗਿਆਨ ਸੋਝੀ ਮੱਤ ਬੁੱਧ ਦਿੱਤੀ ਆ, ਤੇ ਪਾਤਸ਼ਾਹ ਕਹਿੰਦੇ ਕੱਟੇ ਹਉਮੈ ਰੋਗ ਨਾਨਕ ਸਤਿਗੁਰ ਤਿਨਾ ਮਿਲਾਇਆ। ਉਹਨਾਂ ਨੂੰ ਫਿਰ ਮਿਲਾ ਲਿਆ ਜਿਨ੍ਹਾਂ ਧੁਰੇ ਪਿਆ ਸੰਜੋਗ। ਕਹਿੰਦੇ ਇੱਕ ਰਾਜੇ ਦਾ ਪੁੱਤ ਨਾ, ਉਹ ਕਿਤੇ ਦਿਮਾਗੀ ਤੌਰ ਤੇ ਅਪਸੈਟ ਹੋ ਗਿਆ, ਪਰ ਉਹ ਪਾਗਲ ਹੋ ਗਿਆ ਜੀ, ਭੱਜ ਗਿਆ ਛੱਡ ਕੇ ਆਪਣਾ ਨਗਰ ਸ਼ਹਿਰ, ਬੜੀ ਦੂਰ ਚਲਾ ਗਿਆ, ਕਿਤੇ ਜਿਉਂ ਭੱਜਿਆ। ਰਾਜੇ ਨੇ ਆਪਣੇ ਬੰਦੇ ਛੱਡੇ, ਜਾਓ ਪਤਾ ਕਰੋ, ਲੱਭ ਕੇ ਲਿਆਓ, ਲੱਭ ਕੇ ਲਿਆਓ ਵੀ ਵੇਖੋ ਕਿੱਥੇ ਚਲਾ ਗਿਆ ਮੇਰਾ ਪੁੱਤ। ਕਹਿੰਦੇ ਜਿਉਂ ਲੱਭਣ ਲੱਗੇ, ਬੜਾ ਲੰਬਾ ਸਮਾਂ ਲੱਭਦੇ ਰਹੇ। ਪਛਾਣ ਤਾਂ ਚਲੋ ਰਾਜੇ ਦੇ ਖਾਸ ਬੰਦਿਆਂ ਨੂੰ ਹੈਗੀ ਸੀ ਰਾਜੇ ਦੇ ਪੁੱਤ ਦੀ, ਉਹ ਤੁਰੇ ਫਿਰਦੇ ਰਹੇ। ਉਹ ਕਹਿੰਦੇ ਇੱਕ ਧਾਰਮਿਕ ਸਥਾਨ ਤੇ ਬਾਹਰ ਨਾ ਬੜੀ ਭੀੜ ਲੱਗੀ ਮੰਗਣ ਵਾਲੇ ਮੰਗਤਿਆਂ ਦੀ। ਉਹ ਮੰਗਣ ਵਾਲੇ ਮੰਗਤਿਆਂ ਦੀ ਕਤਾਰ ਵਿੱਚ ਬੈਠਾ ਸੀ, ਮੰਗ ਰਿਹਾ ਸੀਗਾ ਭਿਖਾਰੀ ਬਣ ਕੇ। ਰਾਜੇ ਦੇ ਬੰਦਿਆਂ ਜਾ ਕੇ ਪਛਾਣਿਆ। ਜਦੋਂ ਜਾ ਕੇ ਬੰਦਿਆਂ ਨੇ ਪਛਾਣਿਆ ਨਾ, ਉਹ ਕਹਿੰਦੇ ਉਹ ਤੇਰਾ ਭਲਾ ਹੋ ਜੇ, ਤੂੰ ਤੇ ਰਾਜੇ ਦਾ ਪੁੱਤ ਹੋ ਕੇ ਮੰਗਤਾ ਬਣੀ ਫਿਰਦਾ। ਉਹਨਾਂ ਫੜ ਕੇ ਬਾਹੋਂ ਤੇ ਪਿਆਰ ਨਾਲ ਪ੍ਰੇਰ ਕੇ ਤੇ ਪਿਓ ਕੋਲ ਲੈ ਆਂਦਾ। ਜਦੋਂ ਪਿਓ ਕੋਲ ਲਿਆਂਦਾ ਨਾ, ਤੇ ਫਿਰ ਪਿਓ ਨੇ ਨਾ ਬੜੇ ਲਾਡ ਪਿਆਰ ਨਾਲ ਗਲਵੱਕੜੀ ਪਾ ਕੇ ਅਦਬ ਨਾਲ ਸਤਿਕਾਰ ਦੇ ਕੇ ਉਹਦਾ ਇਲਾਜ ਕਰਾਇਆ, ਠੀਕ ਹੋਇਆ। ਤੇ ਫਿਰ ਪਤਾ ਲੱਗਾ ਤੇ ਉਹਨੇ ਮਾਫੀ ਮੰਗੀ, ਕਹਿੰਦਾ ਪਿਤਾ ਜੀ ਮੇਰੀ ਗਲਤੀ ਆ, ਮੈਂ ਰਾਜੇ ਦਾ ਪੁੱਤ ਹੋ ਕੇ ਮੰਗਤਿਆਂ ਦੀ ਕਤਾਰ 'ਚ ਬਹਿ ਕੇ ਆਪਣੇ ਪਿਓ ਦੀ ਬੇਇੱਜ਼ਤੀ ਕਰਾ ਰਿਹਾ, ਮੇਰੀ ਇਸ ਗੱਲ ਦੀ ਗਲਤੀ ਦੀ ਖਿਮਾ ਕਰ ਦਿਓ। ਗੱਲ ਵਿਦਵਾਨਾਂ ਬੜੀ ਕਮਾਲ ਦੀ ਸਮਝਾਈ। ਗੁਰੂ ਗੋਬਿੰਦ ਸਿੰਘ ਦੇ ਹੋ ਕੇ ਨਾ ਪੁੱਤ ਕਈ ਤੇ ਮੰਗਤੇ ਬੈਠੇ ਨੇ ਉੱਥੇ ਬਣ ਕੇ ਜਾ ਕੇ, ਜਿਹੜੇ ਖੁਦ ਮੰਗਤੇ ਨੇ, ਮੰਗਤਿਆਂ ਕੋਲ ਮੰਗਦੇ ਪਏ। ਤੇ ਗੁਰਮੁਖ ਜਨ, ਸਾਧੂ ਜਨ, ਗੁਰਮੁਖ ਪਿਆਰ ਵਾਲੇ, ਗੁਰੂ ਨਾਲ ਜੁੜੇ ਹੋਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆਂ ਨੇ ਆਖਿਆ, ਓਏ ਤੁਸੀਂ ਰਾਜੇ ਦੇ ਪੁੱਤ ਜੇ, ਕਲਗੀਧਰ ਦੇ ਬੱਚੇ ਜੇ, ਤੁਸੀਂ ਕਿੰਨਾ ਮਗਰ ਤੁਰੇ ਫਿਰਦੇ, ਕਿੱਥੇ ਜਾ ਕੇ ਮੰਗਤੇ ਬੈਠੇ ਬਣੇ ਹੋਏ, ਤੁਸੀਂ ਗੁਰੂ ਸਾਹਿਬ ਦੇ ਜੇ। ਤੇ ਜਦੋਂ ਉਹ ਕਿਸੇ ਗੁਰਸਿੱਖਾਂ ਦੀ, ਜਿਨ੍ਹਾਂ ਦੇ ਸੰਦੜਿਆਂ ਦੁਰਮਤ ਵੰਜੈ, ਜਿਨ੍ਹਾਂ ਗੁਰਸਿੱਖਾਂ ਦੀ ਸੰਗਤ ਕਰਕੇ ਗੁਰੂ ਦਾ ਰਾਹ ਲੱਭ ਗਿਆ, ਸਾਧੂ ਗੁਰਮੁਖਾਂ ਦੀ ਸੰਗਤ ਕਰਕੇ ਗੁਰੂ ਦਾ ਰਾਹ ਲੱਭ ਗਿਆ, ਤੇ ਗੁਰੂ ਨੇ ਘੁੱਟ ਕੇ ਗਲ ਨਾਲ ਲਾਇਆ, ਸੀਨੇ ਨਾਲ ਲਾਇਆ। ਤੇ ਜਦੋਂ ਗੁਰੂ ਨਾਲ ਜੁੜ ਗਏ, ਸੀਨੇ ਨਾਲ ਲਾ ਤਾ ਨਾ, ਸਤਿਗੁਰੂ ਸਾਹਿਬ ਨੇ ਆਪਣਾ ਮੁਖ ਦੇਤਾ, ਆਪਣਾ ਰੂਪ ਦੇਤਾ, ਅੰਮ੍ਰਿਤ ਦੀ ਦਾਤ ਦੇਤੀ, ਖੰਡੇ ਦੀ ਪੌਲ ਬਖਸ਼ਿਸ਼ ਕਰ ਦਿੱਤੀ। ਜਦੋਂ ਗੁਰੂ ਰੂਪ ਬਣ ਗਏ ਤੇ ਫਿਰ ਮਹਿਸੂਸ ਹੋਇਆ ਮਹਾਰਾਜ ਸਾਹਿਬ ਐਵੇਂ ਹੀ ਗੁਰੂ ਸਾਹਿਬ ਤੇਰੇ ਨਾਮ ਨੂੰ ਬਦਨਾਮ ਕਰਦੇ ਪਏ ਸਾਂ ਥਾਂ ਦਰ ਦਰ ਤੇ ਮੰਗਤੇ ਬਣ ਕੇ। ਸਾਨੂੰ ਤੇ ਭੁਲੇਖੇ 'ਚ ਹੀ ਰਹਿ ਗਏ ਆਪਾਂ ਕਿ ਸਾਡਾ ਤੇ ਗੁਰੂ ਸੱਜਾ ਬਹੁਤ ਵੱਡਾ ਬਾਦਸ਼ਾਹ ਹੈ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ, ਐਸਾ ਸਤਿਗੁਰ ਹੈ ਮੇਰਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣ ਵਾਲਾ ਗੁਰਸਿੱਖ ਗੁਰੂ ਛੱਡਦਾ ਨਹੀਂ ਕਦੇ। ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਦਾ ਨਾ, ਉਹ ਕਿਸੇ ਹੋਰ ਥਾਂ ਨਹੀਂ ਜਾਂਦਾ, ਤੇ ਜਿਹੜਾ ਕਿਸੇ ਹੋਰ ਥਾਂ ਜਾਂਦਾ ਉਹ ਗੁਰੂ ਗ੍ਰੰਥ ਸਾਹਿਬ ਦਾ ਹੈ ਨਹੀਂ। ਸਤਿਗੁਰੂ ਪਾਤਸ਼ਾਹ ਤਾਂ ਕਹਿੰਦੇ ਆ, ਕਹਿੰਦੇ ਜਿਹੜਾ ਵਿਛੋੜਾ ਪਿਆ ਨਾ, ਇਹ ਆਪਣੀ ਖੋਟੀ ਮੱਤ ਕਰਕੇ, ਆਪਣੀ ਹਉਮੈ ਕਰਕੇ ਆ। ਤੇ ਗੁਰੂ ਨਾਲ ਜਦੋਂ ਮਿਲ ਗਏ ਨਾ, ਤੇ ਫਿਰ ਗੁਰੂ ਨੇ ਨੇੜੇ ਕਰ ਦੇਣਾ, ਮਿਲਾ ਲੈਣਾ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਆ, ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਰ ਜਾਹੇ। ਐ ਹਉਮੈ ਰੂਪੀ ਦੁਰਜਨ, ਤੂੰ ਮਰ ਜਾ, ਸੜ ਜਾ ਪਰੇ, ਤੇ ਤੂੰ ਵਿਛੋੜਿਆ ਜਾ ਪਰੇ ਮਰ ਜਾ ਕੇ।
ਕੰਤਾ ਤੂੰ ਸੋ ਸੇਜੜੀ ਮੈਡਾ ਹੱਬੋ ਦੁੱਖ ਉਲਾਹੇ।
ਕੰਤਾ ਜਦੋਂ ਹਉਮੈ ਮੁੱਕ ਗਈ, ਹਉਮੈ ਤੇ ਵਿਛੋੜੇ ਦਾ ਕਾਰਨ ਬਣੀ। ਹੁਣ ਪਹਿਲਾਂ ਜਿਹੜੀ ਹਿਰਦੇ ਦੀ ਸੇਜ ਸੀ ਨਾ, ਜਿਹੜੀ ਹਿਰਦੇ ਦੀ ਸੇਜ ਤੇ ਮਾਲਕ ਨੇ ਬਹਿਣਾ, ਉੱਥੇ ਹਉਮੈ ਆਪਣਾ ਆਸਣ ਲਾ ਕੇ ਬੈਠੀ। ਹੁਣ ਉਥੋਂ ਹਉਮੈ ਵਾਲੀ ਗੰਦਗੀ ਸਾਫ਼ ਕਰ ਦਿੱਤੀ ਆ ਬਿਲਕੁਲ। ਹੁਣ ਮੰਨ ਲਓ ਕਈ ਵਾਰੀ ਹੁੰਦਾ ਨਾ ਘਰ 'ਚ ਆਪਣੇ ਕਮਰੇ ਦੇ ਵਿੱਚ, ਆਮ ਜਦੋਂ ਆਪਾਂ ਵਰਤਦੇ ਆ ਕਮਰਾ, ਆਪਣਾ ਘਰ ਵਰਤਦੇ ਆ, ਕਈ ਵਾਰੀ ਖਲਾਰੇ ਵੀ ਪੈ ਜਾਂਦੇ, ਚੰਗੀ ਮੰਦੀ ਚੀਜ਼ ਰੁੜ ਵੀ ਜਾਂਦੀ ਆ ਘਰ ਦੇ ਵਿੱਚ। ਪਰ ਜਦੋਂ ਕਦੇ ਪਤਾ ਲੱਗੇ ਵੀ ਆਪਣਾ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਇਸ ਕਮਰੇ ਵਿੱਚ, ਤਾਂ ਆਪਾਂ ਕਮਰਾ ਸਾਰਾ ਪਹਿਲਾਂ ਸਾਫ਼ ਕਰਕੇ ਧੋਂਦੇ ਹਾਂ, ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ ਵੀ ਇੱਥੇ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੋਣਾ।
ਫਿਰ ਪ੍ਰਕਾਸ਼ ਕਰਦੇ, ਪਹਿਲਾਂ ਸਾਰੀ ਸਫਾਈ ਕਰਦੇ ਆ, ਕਮਰੇ ਧੋਨੇ ਆ ਆਪਾਂ, ਚੰਗੀ ਤਰ੍ਹਾਂ ਪੋਚੇ ਲਾ ਦਿੰਦੇ ਆ, ਕੋਈ ਪਰਫਿਊਮ ਖਿਲਾਰ ਦਿੰਦੇ ਵੀ ਸਮੈਲ ਵੀ ਕਿਸੇ ਤਰੀਕੇ ਦੀ ਹੋਰ ਨਾ ਆਵੇ ਕੋਈ। ਮਹਾਰਾਜ ਕਹਿੰਦੇ ਜਦੋਂ ਹਉਮੈ ਮੁੱਕ ਗਈ ਨਾ, ਵਿੱਚੋਂ ਹਉਮੈ ਨਿਕਲ ਗਈ ਹੈ, ਉਹ ਜਿਹੜੀ ਹਿਰਦੇ ਦੀ ਸੇਜ ਤੇ ਮਾਲਕ ਨੇ ਬਹਿਣਾ ਸੀ, ਉੱਥੇ ਆ ਕੇ ਪਹਿਲਾਂ ਹਉਮੈ ਡੇਰਾ ਲਾ ਕੇ ਬੈਠੀ, ਉੱਥੋਂ ਮੁੱਕ ਗਈ ਹਉਮੈ ਚਲੀ ਗਈ, ਉੱਥੇ ਹੋ ਗਈ ਸਫਾਈ। ਹੁਣ ਉੱਥੇ ਕੀ ਹੋਇਆ? ਕੰਤਾ ਤੂੰ ਸੌ ਸੇਜੜੀ, ਮੇਰੀ ਹੁਣ ਉਸ ਹਿਰਦੇ ਰੂਪੀ ਸੇਜ ਤੇ ਮੇਰੇ ਪਿਆਰੇ ਕੰਤ ਤੂੰ ਆ ਕੇ ਸੌਂ ਜਾ। ਹੁਣ ਇਹ ਆਸਣ ਖਾਲੀ ਹੋ ਗਿਆ, ਤੂੰ ਬਹਿ ਆਣ ਕੇ ਇੱਥੇ। ਕੰਤਾ ਤੂੰ ਸੌ ਸੇਜੜੀ ਮੈਂਡਾ ਮੇਰਾ ਹੱਬੋ ਦੁੱਖ ਉਲਾਹੇ, ਮੇਰੇ ਸਾਰੇ ਦੁੱਖ ਲਾਹ ਦੇ ਆਣ ਕੇ, ਮੇਰੀ ਹਿਰਦੇ ਦੀ ਸੇਜ ਤੇ ਆਣ ਕੇ ਬੈਠ ਜਾ, ਇੱਥੇ ਸੌਂ ਜਾ, ਆਨੰਦ ਮਾਣ ਪਾਵੇ। ਹੁਣ ਇਹ ਹਿਰਦਾ ਰੂਪੀ ਘਰ ਤੇਰੇ ਵਾਸਤੇ ਤਿਆਰ ਕੀਤਾ ਹੈ।
ਮਹੱਲਾ ਪੰਜਵਾਂ।
ਪੰਜਵੇਂ ਪਾਤਸ਼ਾਹ ਅਗਲੇ ਸ਼ਲੋਕ ਅੰਦਰ ਜ਼ਿਕਰ ਕਰਦੇ ਨੇ।
ਦੁਰਜਨ ਦੂਜਾ ਭਾਉ ਹੈ, ਵਿਛੋੜਾ ਹਉਮੈ ਰੋਗਾ।
ਮਾਲਕ ਨੇ ਦੁਰਜਨ ਕੀ ਆ ਦੂਜਾ ਭਾਉ, ਦੁਰਜਨ ਕੀ ਆ ਦੁਬਿਧਾ ਵਾਲਾ ਭਾਉ। ਜੇ ਦੁਬਿਧਾ ਇੱਕ ਗੁਰੂ ਨੂੰ ਛੱਡ ਕੇ ਕਿਸੇ ਹੋਰ ਹੋਰ ਦਰ ਤੇ ਫਿਰਨਾ ਦੁਬਿਧਾ ਵਾਲਾ ਭਾਉ ਹੈ। ਇਹ ਦੂਜਾ ਇੱਕ ਗੁਰੂ ਦੇ ਬਰਾਬਰ ਕਈਆਂ ਨੂੰ ਵੇਖੀ ਜਾਣਾ ਵੀ ਆਹ ਵੀ ਉਹਦੇ ਬਰਾਬਰ ਹੈ, ਆਹ ਵੀ ਬਰਾਬਰ ਨਹੀਂ। ਰੱਬ ਵਰਗਾ ਰੱਬ ਹੀ ਹੈ, ਗੁਰੂ ਵਰਗਾ ਗੁਰੂ ਹੈ, ਕੋਈ ਉਸ ਵਰਗਾ ਹੋਰ ਹੈ ਹੀ ਨਹੀਂ। ਤੁਧ ਸ਼ਰੀਕ ਹੋਵੇ ਤਾਂ ਕੀ ਹੈ, ਤੁਧ ਜੇਵਡ ਤੂੰ ਹੀ ਹੋਈ। ਸਤਿਗੁਰੂ ਕਹਿਣ ਲੱਗੇ ਦੁਰਜਨ ਦੂਜਾ ਭਾਉ ਹੈ, ਦੁਰਜਨ ਹੈ ਦੂਜਾ ਭਾਉ, ਵਿਛੋੜਾ ਹਉਮੈ ਦਾ ਰੋਗ ਹੈ। ਵਿਛੋੜੇ ਕਰਕੇ ਹੀ ਗੁਰੂ ਨਾਲ ਪ੍ਰੇਮ ਨਹੀਂ ਬਣਦਾ।
ਸੱਜਣ ਸੱਚਾ ਪਾਤਸ਼ਾਹ, ਜਿਸ ਮਿਲੈ ਕੀਚੈ ਭੋਗਾ।
ਸੱਜਣ ਸੱਚਾ ਪਾਤਸ਼ਾਹ, ਸੱਜਣ ਜਿਹੜੇ ਗੱਲ ਦੀ ਜ਼ਿਕਰ ਆਇਆ ਨਾ ਮਿੱਤਰ ਦੀ ਗੱਲ ਵੀ ਜੇ ਤੂੰ ਮਿੱਤਰ ਅਸਾਡੜਾ, ਉਸੇ ਦੀ ਮਿੱਤਰ ਨੂੰ ਸੱਜਣ ਕਿਹਾ। ਸੱਜਣ ਸੱਚਾ ਪਾਤਸ਼ਾਹ, ਉਹੀ ਸੱਜਣ, ਉਹੀ ਮੇਰਾ ਮਿੱਤਰ ਜਿਹੜਾ ਉਹ ਸੱਜਣ ਹੈ, ਉਹ ਸੱਚਾ ਵਾ, ਉਹ ਪਾਤਸ਼ਾਹ ਵਾ। ਜਿਸ ਮਿਲ ਕੀਚੈ ਭੋਗ, ਮਹਾਰਾਜ ਕਹਿੰਦੇ ਉਸ ਮਿੱਤਰ ਨੂੰ ਮਿਲ ਜਿਹਨੂੰ ਮਿਲ ਕੇ ਜੀਵਨ ਦੇ ਭੋਗ ਆਨੰਦ ਮਾਣੇਗਾ। ਪਰ ਮਨੁੱਖ ਕੀ ਕਰਦਾ? ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕਸੁੰਭੇ ਭੁੱਲੀ। ਉਹ ਕਸੁੰਭੇ ਵਿੱਚ ਭੁੱਲੀ ਹੋਈ ਆਪਣੇ ਪਿਆਰੇ ਗੁਰੂ ਨੂੰ ਛੋੜ ਦਿੰਦੀ ਹੈ, ਛੱਡ ਦਿੰਦੀ ਹੈ। ਪਰ ਗੁਰੂ ਕਹਿਣ ਲੱਗੇ ਗੁਰੂ ਨੂੰ ਛੱਡ ਕੇ ਦੁੱਖ ਆ ਤੇ ਗੁਰੂ ਨੂੰ ਮਿਲ ਕੇ ਸੁੱਖ ਆ। ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ। ਅਗਲੀ ਪੰਕਤੀ 'ਚ ਮਹਾਰਾਜ ਬਖਸ਼ਿਸ਼ ਕਰਦੇ ਹਨ। ਪੌੜੀ ਅੰਦਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਖਸ਼ਿਸ਼ ਕਰ ਰਹੇ ਨੇ।
ਪੌੜੀ। ਤੂੰ ਅਗਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ।
ਤੂੰ ਅਗੰਮ ਦਿਆਲ ਬੇਅੰਤ, ਤੂੰ ਅਗੰਮ ਹੈ, ਤੂੰ ਪਹੁੰਚ ਤੋਂ ਪਰੇ ਹੈ, ਦਿਆਲ ਹੈ ਤੂੰ, ਦਇਆ ਦਾ ਸਾਗ। ਦਿਆਲ ਸ਼ਬਦ ਦੋ ਅੱਖਰਾਂ ਤੋਂ ਬਣਿਆ, ਦਏ ਆਲ, ਆਲ ਦਾ ਅਰਥ ਹੈ ਘਰ, ਦਇਆ ਦਾ ਘਰ ਆ ਤੂੰ। ਬੇਅੰਤ, ਜਿਹਦਾ ਅੰਤ ਕੋਈ ਨਹੀਂ। ਅੰਤ ਸ਼ਬਦ ਦਾ ਆਪਾਂ ਕਹਿ ਸਕਦੇ ਹਾਂ ਵੀ ਇੱਥੋਂ ਤੱਕ ਇਸ ਚੀਜ਼ ਦਾ ਅੰਤ ਆ। ਕਿਸੇ ਜ਼ਮੀਨ ਦੀ ਜਿਹੜੀ ਆ ਜਦੋਂ ਲੰਬਾਈ ਨਾਪੀ ਜਾਣੀ, ਕਹਿਣਾ ਵੀ ਇੱਥੋਂ ਤੱਕ ਕਿੱਲਾ ਬਣਦਾ, ਇੱਥੋਂ ਤੱਕ ਹੱਦ ਆ ਜੀ, ਆਹ ਇੱਥੇ ਅੰਤ ਆ, ਇੰਨੀ ਹੱਦਬੰਦੀ ਆ ਜੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਤੂੰ ਤੇ ਮਹਾਰਾਜ ਬੇਅੰਤ ਆ, ਤੇਰਾ ਤੇ ਹੱਦਬੰਦੀ ਹੈ ਹੀ ਕੋਈ ਨਹੀਂ, ਅੰਤ ਹੀ ਕੋਈ ਨਹੀਂ ਆਉਣਾ। ਤੂੰ ਬੇਅੰਤ ਕੋ ਵਿਰਲਾ ਜਾਣੈ, ਬੇਅੰਤਾ ਬੇਅੰਤ ਗੁਣ ਤੇਰੇ। ਸਤਿਗੁਰ ਕਹਿਣ ਲੱਗੇ ਤੂੰ ਅਗੰਮ ਦਿਆਲ ਬੇਅੰਤ, ਤੇਰੀ ਕੀਮਤ ਕਹਿ ਕੌਣ, ਤੇਰੀ ਕੋਈ ਕੀਮਤ ਕੌਣ ਕਹਿ ਸਕਦਾ ਹੈ।
ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭੌਣ।
ਤੂੰ ਸਿਰਜਿਆ ਹੈ ਸਾਰੇ ਸੰਸਾਰ ਨੂੰ ਵਾਹਿਗੁਰੂ, ਤੂੰ ਸਿਰਜਿਆ ਹੈ, ਸਾਰਿਆਂ ਦਾ ਨਾਇਕ ਤੂੰ ਆ। ਨਾਇਕ ਮੈਨੇ ਆਗੂ, ਸਗਲ ਭੌਣ, ਸਾਰੇ ਭੌਣ ਦਾ, ਭਵਨ ਦਾ, ਸ੍ਰਿਸ਼ਟੀ ਦਾ ਤੂੰ ਨਾਇਕ ਆਗੂ ਹੈ।
ਤੇਰੀ ਕੁਦਰਤ ਕੋਈ ਨਾ ਜਾਣੇ, ਮੇਰੇ ਠਾਕੁਰ ਸਗਲ ਰੌਣ।
ਤੇਰੀ ਕੁਦਰਤ ਕੋਈ ਨਾ ਜਾਣੇ, ਤੇਰੀ ਤਾਕਤ ਨੂੰ, ਤੇਰੀ ਖੇਡ ਨੂੰ ਮਹਾਰਾਜ ਕੋਈ ਨਹੀਂ ਜਾਣ ਸਕਦਾ, ਤੇਰੀ ਬਣਾਈ ਕੁਦਰਤ ਨੂੰ ਵੀ ਕੋਈ ਨਹੀਂ ਜਾਣ ਸਕਦਾ। ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਪਾਤਸ਼ਾਹ ਨੇ ਤੇਰੀ ਕੁਦਰਤ ਕੋਈ ਨਾ ਜਾਣੇ, ਮੇਰੇ ਠਾਕੁਰ ਸਗਲ ਰੌਣ, ਸਾਰੇ ਥਾਂ ਰਮੇ ਹੋਏ ਵਾਹਿਗੁਰੂ ਜੀ, ਤੈਨੂੰ ਕੋਈ ਨਹੀਂ ਜਾਣਦਾ, ਨਾ ਤੇਰੀ ਕੁਦਰਤ ਨੂੰ ਕੋਈ ਜਾਣ ਸਕਦਾ ਹੈ।
ਤੁਧ ਅਪੜ ਕੋਇ ਨਾ ਸਕੈ, ਤੂੰ ਅਬਿਨਾਸੀ ਜਗ ਉਦਰਨ।
ਤੁਧ ਅੱਪੜ ਕੋਈ ਨਾ ਸਕੈ। ਕੋਈ ਆਖੇ ਵੀ ਮੈਂ ਰੱਬ ਤੱਕ ਅੱਪੜਿਆ ਹੋਇਆ, ਪਹੁੰਚਿਆ ਹੋਇਆ, ਮੈਂ ਰੱਬ ਨੂੰ ਪਾ ਲਿਆ। ਗੁਰੂ ਗ੍ਰੰਥ ਸਾਹਿਬ ਨੇ ਜਿਹੜਾ ਅੱਪੜ ਗਿਆ ਨਾ, ਉਹ ਤੇ ਕਹਿਣ ਜੋਗਾ ਨਹੀਂ ਰਹਿੰਦਾ। ਜੇ ਹਉ ਜਾਣਾ ਆਖਾਂ ਨਹੀਂ, ਜੇ ਜਾਣ ਗਿਆ ਤੇ ਆਖਣ ਜੋਗਾ ਨਹੀਂ ਰਹਿ ਸਕਦਾ। ਸੋ ਅਜਾਣ ਕਹੇ ਮੈਂ ਜਾਣਾ, ਜਾਣਨਹਾਰ ਨਸ਼ਾਨਾ ਰੇ। ਉਹ ਕਹਿੰਦੇ ਅਣਜਾਣ ਆ ਜਿਹੜਾ ਆਂਦਾ ਮੈਂ ਰੱਬ ਜਾਣ ਗਿਆ। ਕਹਿੰਦੇ ਜਾਣਨ ਜਿਹੜਾ ਜਾਣ ਗਿਆ ਨਾ, ਦੱਸਦਾ ਫਿਰਦਾ ਮੈਂ ਜਾਣ ਗਿਆ, ਕਹਿੰਦੇ ਨੇ ਕੱਖ ਨਹੀਂ ਜਾਣਿਆ। ਤੇ ਜਿਹੜਾ ਜਾਣ ਗਿਆ ਕਿਤੇ ਉਹ ਦੱਸਣ ਜੋਗਾ ਹੀ ਨਹੀਂ ਰਿਹਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਗੁੜ ਖਵਾ ਕੇ ਗੂੰਗੇ ਨੂੰ ਦੱਸ ਓਏ ਸਵਾਦ ਸੋਡਾ ਕਿੰਨਾ ਕੁ ਪਿਆ ਭਲਾ ਇਹ 'ਚ, ਭਲਾ ਮਿੱਠਾ ਕਿੰਨਾ ਕੁ। ਉਹ ਜਦੋਂ ਹੈ ਹੀ ਗੂੰਗਾ ਵਾ, ਜਿੰਨਾ ਮਰਜ਼ੀ ਗੁੜ ਖਵਾਈ ਜਾਵੇ ਕੋਈ ਬਿਆਨ ਹੀ ਨਹੀਂ ਹੋਣਾ। ਰੱਬ ਦਾ ਪਿਆਰਾ ਇੱਦਾਂ ਦਾ, ਗੁਰੂ ਨੂੰ ਮਿਲਣ ਵਾਲਾ, ਪ੍ਰੇਮ ਵਾਲਾ, ਉਹ ਮਿਲੇਗਾ ਜ਼ਰੂਰ, ਆਨੰਦ ਰੋਜ਼ ਮਾਣੇਗਾ, ਪਰ ਬਿਆਨ ਨਹੀਂ ਕਰ ਸਕਦਾ। ਸਤਿਗੁਰੂ ਮਹਾਰਾਜ ਨੇ ਤੁਧ ਅੱਪੜ ਕੋਈ ਨਾ ਸਕੈ, ਤੂੰ ਅਬਿਨਾਸ਼ੀ ਜਗ ਉਦਰਨ। ਤੂੰ ਅਬਿਨਾਸ਼ੀ ਨਾਸ਼ ਰਹਿਤ ਆ।
ਜਗ ਉਧਰਨ, ਤੂੰ ਜਗਤ ਦਾ ਉਧਾਰ ਕਰਨ ਵਾਲਾ ਹੈ।
ਤੁਧ ਥਾਪੇ ਚਾਰ ਜੁਗ, ਤੂੰ ਕਰਤਾ ਸਗਲ ਧਰਨਾ।
ਤੂੰ ਸਾਰੇ ਯੁੱਗ, ਚਾਰੇ ਯੁੱਗ ਵਾਹਿਗੁਰੂ ਤੂੰ ਹੀ ਥਾਪੇ, ਕਰਤਾ ਤੂੰ ਹੈ ਸਾਰੀ ਧਰਤੀ ਦਾ।
ਤੁਧ ਆਵਣ ਜਾਣਾ ਕੀਆ, ਤੁਧ ਲੇਪ ਨਾ ਲਾਗੇ ਤ੍ਰਿਣਾ।
ਆਵਣ ਜਾਵਣ ਦਾ ਖੇਡ ਵਾਹਿਗੁਰੂ ਤੂੰ ਬਣਾਇਆ, ਪਰ ਤੈਨੂੰ ਤਿਲ ਜਿੰਨਾ ਵੀ ਕੋਈ ਥੋੜਾ ਜਿੰਨਾ ਵੀ ਤ੍ਰਿਣਕ ਜਿੰਨਾ ਤਿਨਕੇ ਜਿੰਨਾ ਵੀ ਲੇਪ ਨਹੀਂ ਹੈ, ਮੋਹ ਨਹੀਂ ਹੈ, ਕੋਈ ਕਿਸੇ ਪ੍ਰਕਾਰ ਦਾ ਸਮਾਂ ਤੇਰੇ ਤੇ ਅਸਰ ਨਹੀਂ ਕਰਦਾ। ਜਨਮ ਮਰਨ ਦੇ ਗੇੜੇ ਤੇ ਤੂੰ ਰਹਿਤ ਅਬਿਨਾਸ਼ੀ ਹੈ।
ਜਿਸ ਹੋਵੈ ਆਪ ਦਇਆਲ, ਤਿਸ ਲਾਵੈ ਸਤਿਗੁਰ ਚਰਨਾ।
ਜਿਹਦੇ ਉੱਤੇ ਮਹਾਰਾਜ ਆਪ ਤੂੰ ਦਇਆਵਾਨ ਹੋ ਜਾਵੇਂ, ਉਹਨੂੰ ਸਤਿਗੁਰ ਦੇ ਚਰਨਾਂ ਨਾਲ ਲਾ ਦੇਣਾ ਹੈ।
ਤੂੰ ਹੋਰਤ ਉਪਾਇ ਨਾ ਲੱਭਈ, ਅਬਿਨਾਸੀ ਸ੍ਰਿਸ਼ਟ ਕਰਨਾ।
ਤੂੰ ਕਿਸੇ ਵੀ ਹੋਰ ਉਪਾਅ ਨਾਲ ਨਹੀਂ ਲੱਭਦਾ। ਮਹਾਰਾਜ ਸਾਹਿਬ ਜੀ ਸਾਰੀ ਸ੍ਰਿਸ਼ਟੀ ਦੇ ਕਰਨਹਾਰ ਕਰਤੇ, ਗੁਰੂ ਤੋਂ ਬਿਨਾਂ ਤੂੰ ਕਿਸੇ ਤਰੀਕੇ ਨਾਲ ਨਹੀਂ ਲੱਭਦਾ। ਗੁਰੂ ਕਿਰਪਾ ਕਰੇ ਤਾਂ ਤੈਨੂੰ ਤੇਰੇ ਨਾਲ ਵਾਹਿਗੁਰੂ ਜੀ ਮਿਲਾਪ ਹੁੰਦਾ ਹੈ। ਗੁਰੂ ਕਿਰਪਾ ਕਰੇ ਤੇ ਮੇਰੇ ਸੱਚੇ ਪਾਤਸ਼ਾਹ ਤੂੰ ਪਰਮਾਤਮਾ ਨਾਲ ਜੋੜ ਦੇਣਾ ਹੈ। ਪਰਮਾਤਮਾ ਕਿਰਪਾ ਕਰੇ ਸੱਚੇ ਗੁਰੂ ਦੀ ਦਾਤ ਮਿਲਦੀ। ਸੱਚਾ ਗੁਰੂ ਜਦੋਂ ਦਇਆ ਕਰਦਾ ਤੇ ਪਰਮੇਸ਼ਰ ਵਿੱਚ ਅਭੇਦ ਕਰ ਦਿੰਦਾ ਹੈ। ਸਤਿਗੁਰੂ ਮਹਾਰਾਜ ਪਾਤਸ਼ਾਹ ਦੀ ਪਵਿੱਤਰ ਬਾਣੀ ਦੀ ਵਿਚਾਰ ਕਰਦੇ ਆ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਪਾਤਸ਼ਾਹ ਕਿਰਪਾ ਕਰਨ। ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਤਿਲ ਫੁੱਲ ਭੇਟਾਵਾਂ ਯਾਤਰਾਵਾਂ ਸੇਵਾਵਾਂ ਸਫਲ ਕਰਨ, ਅੰਗ ਸੰਗ ਸਹਾਈ ਹੋਣ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ ਜੀ। ਗੁਰੂ ਦਰਬਾਰ ਅੰਦਰ ਚੱਲ ਰਹੀਆਂ ਕਾਰ ਸੇਵਾਵਾਂ ਅੰਦਰ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਜਿਸ ਹੋਵੈ ਆਪ ਦਇਆਲ, ਤਿਸ ਲਾਵੈ ਸਤਿਗੁਰ ਚਰਨਾ। ਤੂੰ ਹੋਰਤ ਉਪਾਇ ਨਾ ਲੱਭਈ, ਅਬਿਨਾਸੀ ਸ੍ਰਿਸ਼ਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।